ਨਵੇਂ ਸਾਲ ਮੌਕੇ ਪੰਜਾਬ ਦੇ ਕਈ ਘਰਾਂ ਵਿੱਚ ਵਿਦੇਸ਼ ਤੋਂ ਮੰਦਪਾਗੀਆਂ ਖਬਰਾਂ ਆਈਆਂ ਨੇ ਕੈਨੇਡਾ ਵਿੱਚ ਨਵੇਂ ਸਾਲ ਤੇ ਲਗਾਤਾਰ ਪੰਜਾਬੀ ਨੌਜਵਾਨਾਂ ਦੀ ਮੌਤ ਦੀਆਂ ਖਬਰਾਂ ਨੇ ਚਿੰਜੂੜ ਕੇ ਰੱਖ ਦਿੱਤਾ ਤੇ ਫਿਰ ਮੰਦਪਾਗੀ ਖਬਰ ਆਈ ਹੈ ਖੰਨਾ ਦੇ ਵਿਸ਼ਵਰਾਜ ਸਿੰਘ ਗਿੱਲ ਦੀ ਮੌਤ ਦੀ ਜੀਹਾਂ ਖੰਨਾ ਦੇ ਵਿਸ਼ਵਰਾਜ ਸਿੰਘ ਗਿੱਲ ਜਿਸ ਦਾ ਨਾਮ ਰਾਜਾ ਗਿੱਲ ਵੀ ਹੈ ਉਸ ਦੀ ਕੈਨੇਡਾ ਦੇ ਸ਼ਹਿਰ ਕਲੈਂਡਨ ਚ ਵਾਪਰੇ ਸੜਕ ਹਾਦਸੇ ਦੌਰਾਨ ਮੌਤ ਹੋ ਗਈ। ਮ੍ਰਿਤਕ ਦੇ ਪਿਤਾ ਕੁਲਵੰਤ ਸਿੰਘ ਗਿੱਲ ਨੇ ਦੱਸਿਆ ਕਿ ਨਾਤਾ ਬੇਟਾ ਵਿਸ਼ਵਰਾਜ ਸਿੰਘ ਸਾਲ 2018 ਚ ਪੜ੍ਹਾਈ ਦੇ ਲਈ ਕੈਨੇਡਾ ਗਿਆ ਸੀ ਜੋ ਹੁਣ ਆਪਣੀ ਪੜ੍ਹਾਈ ਖਤਮ ਹੋਣ ਉਪਰੰਤ ਕੈਨੇਡਾ ਦੇ ਸ਼ਹਿਰ ਬ੍ਰੈਂਟਨ ਵਿਖੇ ਰਹਿ ਰਿਹਾ ਸੀ। ਪੜ੍ਹਾਈ ਦੇ ਨਾਲ ਨਾਲ ਦੱਸਿਆ ਗਿਆ ਕਿ ਉਹ ਗਾਇਕੀ ਦਾ ਸ਼ੌਕ ਨਹੀਂ ਰੱਖਦਾ ਸੀ। ਉਸ ਦੀ ਮੰਗਣੀ ਵੀ ਕੈਨੇਡਾ ਰਹਿੰਦੀ ਇੱਕ ਲੜਕੀ ਦੇ ਨਾਲ ਹੋਈ ਸੀ ਜੋ ਕਿ ਵਿਆਹ ਦੇ ਸੰਬੰਧ ਵਿੱਚ ਥੋੜੇ ਦਿਨ ਪਹਿਲਾਂ ਹੀ ਭਾਰਤ ਆਈ ਸੀ। ਉਸ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ ਜੋ ਜਨਵਰੀ ਜਾਂ ਫਰਵਰੀ ਮਹੀਨੇ ਹੋ ਜਾਣਾ ਸੀ ਜਿਹहां ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਮਾਤਮ ਦੇ ਵਿੱਚ ਬਦਲ ਗਿਆ ਘਰ ਦੇ ਵਿੱਚ ਵਿਸ਼ਵਰਾਜ ਸਿੰਘ ਅਤੇ ਉਸ ਦੀ ਮੰਗੇਤਰ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ ਜੋ ਕਿ ਜਨਵਰੀ ਜਾਂ ਫਰਵਰੀ ਮਹੀਨੇ ਦੇ ਵਿੱਚ ਹੋ ਜਾਣਾ ਸੀ ਕੁਲਵੰਤ ਸਿੰਘ ਨੇ ਅੱਗੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਹੀ ਉਸ ਦੀ ਆਪਣੇ ਬੇਟੇ ਦੇ ਨਾਲ ਗੱਲ ਹੋਈ ਸੀ ਜਿਸ ਵਿੱਚ ਉਹ ਕਹਿ ਰਿਹਾ ਸੀ ਕਿ ਉਹ ਜਲਦੀ ਘਰ ਆ ਜਾਵੇਗਾ ਪਰ ਪਤਾ ਨਹੀਂ ਸੀ ਕਿ ਉਸ ਦੇ ਮੌਤ ਦੀ ਖਬਰ ਹੀ ਉਹਨਾਂ ਨੂੰ کار ਮਿਲੇਗੀ। ਉਹਨਾਂ ਨੇ ਦੱਸਿਆ ਕਿ ਗੱਲ ਹੋਣ ਤੋਂ ਬਾਅਦ ਉਸਨੇ ਆਪਣੀ ਫੋਟੋ ਵੀ ਆਪਣੇ ਪਿਤਾ ਨੂੰ ਭੇਜੀ ਸੀ। ਉਹ ਫਿਰ ਆਪਣੇ ਪਾਲਤੂ ਕੁੱਤੇ ਨੂੰ ਕਮੌਨ ਕਾਰ ਦੇ ਵਿੱਚ ਲੈ ਨਿਕਲਿਆ। ਅਚਾਨਕ ਉਸਦੀ ਕਾਰ ਦੱਸਿਆ ਜਾ ਰਿਹਾ ਮੀਡੀਆ ਰਿਪੋਰਟਸ ਦੇ ਵਿੱਚ ਦਾਵਾ ਕੀਤਾ ਜਾ ਰਿਹਾ ਕਿ ਬਰਫ਼ ਤੋਂ ਤੁੱਲੇ ਕੇ ਪਲਟੀਆਂ ਖਾਂਦੀ ਹੋਈ ਦੂਜੀ ਸਾਈਡ ਕਿਸੇ ਹੋਰ ਗੱਡੀ ਨਾਲ ਜਾ ਟਕਰਾਇਆ। ਜਿਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ ਵਿਸ਼ਵਰਾਜ ਦੇ ਨਾਲ ਇਹ ਪਾਣਾ ਵਾਪਰ ਗਿਆ ਅਤੇ ਉਸਦੀ ਮੌਤ ਹੋ ਗਈ ਅਤੇ ਉਹ ਹਮੇਸ਼ਾ ਲਈ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਬੇਟਾ ਜੀ 2017 ਚ ਗਿਆ ਸੀਗਾ। ਦਸੰਬਰ ਦੇ ਵਿੱਚ ਸਟੱਡੀ ਵੇਸ ਤੇ ਗਿਆ ਸੀਗਾ ਜਿੱਥੇ ਜਾ ਕੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਨੇ ਡਿਪਲੋਮਾ ਕਰਨ ਤੋਂ ਬਾਅਦ ਫਿਰ ਵਰਕ ਪਰਮਿਟ ਤੇ ਪੀਈਆਈ ਦੇ ਵਿੱਚ ਜੀ 2-3 ਸਾਲ ਉੱਤੇ ਪੀਆਈਐਲ ਆਈ ਉੱਥੋਂ ਫਿਰ ਹੁਣ ਬ੍ਰੈਂਟਨ ਆ ਗਿਆ ਸੀ ਪੀਆਰ ਲੱਗੀ ਹੋਈ ਸੀ ਜੀ ਨੇੜੇ ਹਫਤੇ 10 ਦਿਨਾਂ ਚ ਪੀਆਰ ਆਉਣ ਵਾਲੀ ਸੀ ਤੇ ਉਹਨੋ ਦਾ ਅਸੀਂ ਵਿਆਹ ਦਾ ਪ੍ਰੋਗਰਾਮ ਸੀਗਾ ਵਿਆਹ ਕਰਨਾ ਸੀ ਮੇਨ ਬਾਈ ਲਈ ਉੱਥੇ ਐਕਸੀਡੈਂਟ ਹੋ ਗਿਆ ਪਿਛਲੇ ਦਿਨਾਂ 31 ਤਰੀਕ ਨੂੰ ਹੈ ਜੀ ਸਾਨੂੰ ਐਕਸੀਡੈਂਟ ਦਾ ਪਤਾ ਲੱਗਾ ਐਕਸੀਡੈਂਟ ਬਰਫ਼ ਦੇ ਉੱਤੇ ਗੱਡੀ ਤੇਜ਼ ਸੀਗੀ ਸਕਿਟ ਕਰ ਗਈ ਦੋ ਤਿੰਨ ਪਲਟੀਆਂ ਖਾ ਕੇ ਦੂਜੇ ਪਾਸੇ ਸੜਕ ਤੇ ਖੰਭੇ ਚ ਲਾ ਕੇ ਦੂਜੇ ਪਾਸੇ ਸੜਕ ਤੇ ਚਲੀ ਗਈ ਉਦੋਂ ਦੂਹਰ ਗੱਡੀ ਦੇ ਵਿੱਚ ਵੱਜੀ ਜਾ ਕੇ ਤੇ ਗੱਡੀ ਵਰਨ ਹੋ ਗਈ ਅਗਲਾ ਕੀ ਗੱਡੀ ਨੂੰ ਵਿੱਚੇ ਸੀਗਾ ਤੇ ਉਹ ਵੈਲਟ ਦੇ ਕਿਉ ਸੀ ਖੁੱਲੀ ਖਾਲੀ ਨਹੀਂ ਜਾਂ ਛੱਟ ਜਿਆਦੇ ਲੱਗੀ ਨਾਲ ਗੱਡੀ ਜੀ ਬਰਨ ਹੋ ਗਿਆ ਹਾਂ ਤੇ ਐਸਟਮਾ ਬਸ ਬਹੁਤ ਹੋਈ ਪਤਾ ਲੱਗਾ ਕੱਲ ਤੋਂ ਦੀ ਗੱਲ ਵੀ ਹੋ ਰਹੀ ਸੀ ਜੀ ਤੇ ਮੇਰੀ ਦਿਨ ਚ ਗੱਲ ਹੋਈ ਆ ਹੂੰ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਬਤ ਉਹ ਸਰ ਮੇਰੇ ਸੰਨ ਲਾਉਣੇ ਆਉਣਾ ਸੀਗਾ ਇੱਥੇ ਤੇ ਮੈਂ ਕਿਹਾ ਤੂੰ ਘਰੇ ਆ ਉਹਨਾਂ ਨੂੰ ਛੱਡ ਕੇ ਆਉਣਾ 에ਅਰਪੋਰਟ ਤੇ ਕਹਿੰਦਾ ਪਾਪਾ ਮੈਂ ਹੁਣੇ ਆਉਣਾ ਆ ਗਿਆ ਆ ਕੇ ਉਹ ਮੇਰੀ ਦੋਤੀ ਆ ਉਹਦੇ ਨਾਲ ਫੋਟੋ ਫਟਕ ਪਚਾ ਕੇ ਮੈਨੂੰ ਫੋਟੋ ਪਾਤੀ ਮੈਨੂੰ ਕਹਿੰਦਾ ਪਾਪਾ ਮੈਂ ਆ ਗਿਆ ਮੈਂ ਗੱਲ ਵੀ ਕੀਤੀ ਉਹਦੇ ਨਾਲ ਤੇ ਫੇਰ ਪਤਾ ਨਹੀਂ ਬਾਅਦ ਦੇ ਵਿੱਚ ਫੇਰ ਕਿਤੇ ਘੁੰਮਣ ਕਾ ਮੜ ਚਲੇ ਗਿਆ ਕਿ ਡੌਗੀ ਸੀ ਛੋਟਾ ਜਿਹਾ ਉਹਨੂੰ ਨਾਲ ਲੈ ਕੇ ਘਮਾਉਣ ਚਲੇ ਗਿਆ ਕਾਰ ਦੇ ਵਿੱਚ ਉੱਥੇ ਮਿਸ ਹੈਪਨਿੰਗ ਹੋ ਗਈ ਬਿਚਾ ਗਾਣੇ ਗਾਉਣ ਤੋਂ ਵੀ ਸ਼ੌਕ ਕਰ ਹਾਂ ਬਹੁਤ ਅੱਛਾ ਗਾਇਕ ਸੀਗਾ ਜੀ ਬਹੁਤ ਰਾਈਟਰ ਬਹੁਤ ਵਧੀਆ ਸੀ ਤੇ ਉੱਥੇ بڑے ਦੋਸਤ ਤੇ ਕਹਿੰਦੇ ਸੀ ਕਿ ਅਸੀਂ ਤੇਰੀ ਐਲਬਮ ਕਰਾਉਣੀ ਆ ਹੁਣ ਇੱਥੇ ਆਉਣਾ ਸੀ ਅਸੀਂ ਤਿਆਰੀ ਸੀ ਪੂਰੀ ਉਹਦੀ ਐਲਬਮ ਕਰਾਉਣੀ ਸੀਗੀ ਪਤਾ ਲੱਗਿਆ ਉਹਨਾਂ ਦੀ ਜਿਹੜੀ ਮੈਸੇਜ ਹੋਣ ਵਾਲੇ ਸੀ ਉਹ ਵੀ ਆ ਗਏ ਸੀ ਆ ਉਹ ਦੀ ਮੰਗੇਤਰ ਸੀਗੀ ਕੁੜੀ ਉਹ ਵੀ ਉਹਨੇ ਇਕੱਠੇ ਹੀ ਆਉਣਾ ਸੀ ਉਹਨਾਂ ਨੇ ਉਹ ਮਤਲਬ 2-3 ਦਿਨ ਪਹਿਲਾਂ ਆਈ ਆ ਉਹ ਇੱਥੇ ਸਾਡੇ ਕੋਲ ਵੀ ਆ ਕੇ ਗਈ ਆ ਉਹ ਸਾਨੂੰ ਬਹੁਤ ਵੱਡਾ ਉਸ ਕੱਲ ਦਾ ਵੀ ਸਦਮਾ ਕਿਉਂਕਿ ਅਸੀਂ ਤਾਂ ਪੂਰੀ ਵਿਆਹ ਦੀ ਤਿਆਰੀ ਦੇ ਨਾਲ ਉਹ ਬੇਟੀ ਵੀ ਆਈ ਸੀ ਬੜਾ ਅਸੀਂ ਆਉਣ ਤੇ ਉਹਦੇ ਸ਼ਗਨ ਮਨਾਏ ਵੀ ਵਿਆਹ ਕਰਨਾ ਹੁਣ ਥੋੜੇ ਨੂੰ ਜਾਂਦੀ ਹੋਈ ਸਾਨੂੰ ਮਿਲ ਕੇ ਗਈ ਘੰਟਾ ਤੇ ਬਹੁਤ ਵੱਡਾ ਨਿਆ ਹੋ ਗਿਆ ਪ੍ਰਮਾਤਮਾ ਨੇ ਬਹੁਤ ਵੱਡਾ ਤਕਾ ਬੰਦੇ ਹੋਰ ਮਿੰਟਾਂ ਵਿੱਚੜਾ ਉਹਦੇ ਮਨ ਨੂੰ ਹਾਂਜੀ ਸਾਰਿਆਂ ਨੇ ਜੀ ਸਾਰੇ ਹੁਣ ਜਿੰਨੇ ਵੀ ਲੋਕਾਂ ਨੂੰ ਪਤਾ ਲੱਗਿਆ ਜਿੰਨੇ ਆਮ ਆਦਮੀ ਪਾਰਟੀ ਦੇ ਜਾਂ ਸ਼ਹਿਰ ਤੇ ਮੇਰੇ ਹੋਰ ਕੰਮ ਮਹਿਕਮੇ ਦੇ ਸਾਥੀ ਨੇ ਸਾਰਿਆਂ ਨੇ ਬਹੁਤ ਦੁੱਖ ਮਨਾਇਆ ਸਾਰੇ ਯਾਰ ਇਹ ਪਰ ਕੀ ਕੀਤਾ ਜਾ ਸਕਦਾ ਪ੍ਰਮਾਤਮਾ ਦਾ ਭਾਣਾ ਇਹਦੇ ਵਿੱਚ ਕੁਝ ਕੀਤਾ ਨਹੀਂ ਜਾ ਸਕਦਾ ਬਹੁਤ ਵੱਡਾ ਘਾਟਾ ਪਰਿਵਾਰ ਨੂੰ ਪੈ ਗਿਆ ਸੀ। ਪਰ ਬੜਾ ਹੀ ਹੌਣ ਹਰ ਨੌਜਵਾਨ ਸੀਗਾ ਤੇ ਬੜਾ ਹੀ ਐਨਰਜੈਟਿਕ ਸੀਗਾ। ਪੜ੍ਹਨ ਦੇ ਵਿੱਚ ਬਹੁਤ ਅੱਛਾ ਸੀਗਾ। ਪਰ ਵਾਹਿਗੁਰੂ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ। ਸਾਡਾ ਪਰਿਵਾਰ ਦਾ ਘਾਟਾ ਪੂਰਨ ਨਹੀਂ ਹੋ ਸਕਿਆ। Subscribe to One India channel and never miss an update.